ਸਿੰਮੀ, ਮੈਂ ਨਹੀਂ ਇੱਥੇ ਰਹਿਣਾ ਹੈਗਾ। ਬੜੀਆਂ ਗੱਲਾਂ ਸੁਣ ਲਈਆਂ ਮੈਂ। ਦੀਦੀ ਵੀ ਆਉਂਦੇ ਆ ਤੇ ਮੇਰਾ ਕਸੂਰ ਕੱਢਦੇ ਆ, ਜੇ ਮੰਮੀ ਆਉਂਦੇ ਆ ਉਹ ਵੀ ਮੇਰਾ ਕਸੂਰ ਕੱਢਦੇ ਆ। ਤੂੰ ਦੱਸ, ਇਹਦੇ ਵਿੱਚ ਮੇਰਾ ਕੀ ਕਸੂਰ ਸੀ?
ਮੈਂ ਤੁਹਾਡੇ ਵੱਲ ਆਈ ਆ, ਦੀਦੀ ਪਿੰਡ ਚੱਲ ਚੱਲੀ ਆ।
ਕਿਉਂ ਕੋ ਚੱਲ ਚੱਲੀ ਆ?
ਤੁਹਾਨੂੰ ਤਾਂ ਪਤਾ ਨਹੀਂ ਭਲਾ ਕਿਉਂ ਚੱਲ ਚੱਲੀ ਆ, ਤੁਹਾਡੇ ਕਾਰਨਾਮਿਆਂ ਕਰਕੇ ਚੱਲੀ ਆ।
ਸਿੰਮੀ, ਤੂੰ ਬੋਲਣ ਕਿੱਦਾਂ ਡਈ ਆ? ਤੈਨੂੰ ਬੋਲਣ ਦਾ ਨਹੀਂ ਪਤਾ ਲੱਗਦਾ ਸੱਸ ਮਾਂ ਨਾਲ ਕਿੱਦਾਂ ਬੋਲੀਦਾ ਵਾ?
ਤੁਸੀਂ ਤੇ ਉਲਟ ਮੇਰੇ ਤੇ ਇਲਜ਼ਾਮ ਲਾਉਣ ਡੇ ਆ ਕਿ ਮੰਮੀ ਦੀ ਸੇਵਾ ਨਹੀਂ ਕਰਦੀਆਂ। ਹੋਰ ਮੰਮੀ ਦੀ ਸੇਵਾ ਕਿੱਦਾਂ ਕਰੀਏ? ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤਾਂ ਹੀ ਚੱਲੀ ਆ ਮੈਂ ਘਰੋਂ।
ਸੰਦੀਪ, ਚੰਗੀ ਤੈਨੂੰ ਮੈਂ ਨਹੀਂ ਲੱਗਣ ਡਈ। ਜੇ ਤੈਨੂੰ ਮੈਂ ਕੁਛ ਕਹਿ ਦਿੰਨੀ ਆ ਤੂੰ ਗੁੱਸਾ ਕਰ ਲੈਨੀ ਆ ਝੱਟ ਹੀ ਗੱਲ ਦਾ, ਤਾਂ ਹੀ ਤੂੰ ਚੱਲੀ ਆ ਫਿਰ।
ਮੈਂ ਕਿਹੜਾ ਚੱਲੀ ਸੀ? ਮੈਂ ਤੇ ਨਾ ਇਹਨਾਂ ਨੂੰ ਮਾੜਾ ਜਿਹਾ ਸਬਕ ਹੀ ਸਿਖਾਇਆ ਵਾ, ਪਤਾ ਕਿੱਦਾਂ ਲੱਗੂਗਾ ਇਹਨਾਂ ਨੂੰ। ਹੁਣ ਮੈਂ ਰਹਿਣਾ ਹੀ ਨਹੀਂ ਇੱਥੇ, ਜਿੰਨਾ ਮਰਜ਼ੀ ਜ਼ੋਰ ਲਾਉਣ ਨਾ, ਹੁਣ ਨਹੀਂ ਮੈਂ ਰੁਕਦੀ। ਇਹਨਾਂ ਨੂੰ ਵੀ ਕਿੱਦਾਂ ਅਕਲ ਆਊਗੀ।
ਦੀਦੀ, ਸਿਰ ਸਿਰ ਤਿਆਰ ਹੋ ਗਏ, ਕਿੱਥੇ ਚੱਲੇ ਤੁਸੀਂ?
ਸਿੰਮੀ, ਜਾਣਾ ਕਿੱਥੇ ਆ? ਮੈਂ ਆਪਣੇ ਪਿੰਡ ਚੱਲੀ ਆ।
ਦੀਦੀ, ਕੋਈ ਕੰਮ ਵਾ ਕਿ ਉੱਦਾਂ ਹੀ ਚੱਲੇ ਹੋ? ਨਾ ਤੁਸੀਂ ਗੱਲ ਕੀਤੀ ਹੈ ਕਿ ਜਾਣਾ ਪਿੰਡ।
ਸਿੰਮੀ, ਮੈਂ ਨਹੀਂ ਇੱਥੇ ਰਹਿਣਾ ਹੈਗਾ। ਬੜੀਆਂ ਗੱਲਾਂ ਸੁਣ ਲਈਆਂ ਮੈਂ। ਦੀਦੀ ਵੀ ਆਉਂਦੇ ਆ ਤੇ ਮੇਰਾ ਕਸੂਰ ਕੱਢਦੇ ਆ, ਜੇ ਮੰਮੀ ਆਉਂਦੇ ਆ ਉਹ ਵੀ ਮੇਰਾ ਕਸੂਰ ਕੱਢਦੇ ਆ। ਤੂੰ ਦੱਸ, ਇਹਦੇ ਵਿੱਚ ਮੇਰਾ ਕੀ ਕਸੂਰ ਸੀ? ਜਦੋਂ ਘਰ ਦਾਲ ਨਹੀਂ ਹੈਗੀ ਸੀ ਤੇ ਮੈਂ ਨਹੀਂ ਬਣਾਈ, ਕਿੱਥੋਂ ਬਣਾ ਦਿੰਦੀ ਮੈਂ?
ਦੀਦੀ, ਤੁਸੀਂ ਨਾ ਇੰਨਾ ਗੁੱਸਾ ਕਰੋ, ਕੋਈ ਨਹੀਂ, ਗੱਲ ਤਾਂ ਹੋ ਗਈ ਕੱਲ ਪਰਸੋਂ ਦੀ, ਹੁਣ ਕੱਲ ਹੀ ਤੁਸੀਂ ਡੇ ਇੰਨਾ ਗੁੱਸਾ ਕਰਨਾ।
ਨਹੀਂ, ਹੁਣ ਨਹੀਂ ਮੈਂ ਰੁਕਣਾ ਹੈਗਾ, ਠੀਕ ਹੈ ਨਾ? ਜਾਣ ਦੇ ਮੈਨੂੰ।
ਨਹੀਂ ਨਹੀਂ ਦੀਦੀ, ਕਿਤੇ ਨਹੀਂ ਜਾਣਾ। ਘਰ 'ਚ ਕਈ ਗੱਲਾਂ ਹੁੰਦੀਆਂ ਵਾ, ਇਹਦਾ ਮਤਲਬ ਇਹ ਥੋੜਾ ਕਿ ਪਿੰਡ ਹੀ ਚੱਲ ਜਾਣਾ ਆਪਾਂ।
ਪਰ ਮੇਰੇ ਕੋਲ ਰੋਜ਼-ਰੋਜ਼ ਨਹੀਂ ਸੁਣੀਆਂ ਜਾਂਦੀਆਂ ਗੱਲਾਂ ਇਹ। ਕੋਈ ਗੱਲ ਨਹੀਂ, ਆਪੇ ਸਾਂਭ ਲੈਣ ਘਰ ਨਾਲੇ।
ਲੈ ਦੀਦੀ, ਨਾਲੇ ਤੁਸੀਂ ਮੈਨੂੰ ਸਮਝਾਉਣ ਡਏ ਸੀ ਕਿ ਡਰ ਕੇ ਨਹੀਂ ਰਹਿਣਾ, ਉਹਨਾਂ ਨੇ ਕਹਿਣਾ ਡਰਦੀ ਮਾਰੀ ਚੱਲ ਗਈ ਆ। ਕੋਈ ਗੱਲ ਨਹੀਂ ਦੀਦੀ, ਮੈਂ ਮੰਮੀ ਹੁਣਾਂ ਨੂੰ ਸਮਝਾਉਂਦੀ ਆ ਤੇ ਨਾਲੇ ਮੈਂ ਭਾਜੀ ਨੂੰ ਵੀ ਕਹਿੰਦੀ ਆ, ਇਹੋ ਜਿਹੀਆਂ ਗੱਲਾਂ ਤਾਂ ਘਰ 'ਚ ਹੁੰਦੀਆਂ ਹੀ ਰਹਿੰਦੀਆਂ ਵਾ। ਜੇ ਤੁਸੀਂ ਇੱਦਾਂ ਗੁੱਸਾ ਕਰਕੇ ਚੱਲ ਜਾਓਗੇ ਤਾਂ ਆਪਾਂ ਕੀ ਬਾਅਦ 'ਚੋਂ ਕਰਾਂਗੇ?
ਆ ਜਿਹੜੀ ਘਰ ਆ ਕੇ ਬੈਠੀ ਆ ਨਾ, ਪਵਾੜੇ ਦੀ ਜੜ ਤੇ ਇਹ ਆ, ਸਭ ਕੁਝ ਇਹੀ ਕਰਵਾਉਣ ਡਈ ਆ। ਸਾਡੇ ਘਰ ਲੜਾਈ ਨਹੀਂ ਕਦੀ ਹੋਈ ਸੀ, ਇਹਦਾ ਕਰਕੇ ਹੋਣ ਡਈ ਆ। ਮੰਮੀ ਇੰਨੀ ਕੀ ਇੰਨੀ ਕੀ ਗੱਲ ਉਹਨੂੰ ਦੱਸੀ ਜਾਂਦੇ ਆ ਤੇ ਉਹ ਆ ਕੇ ਮੇਰੇ ਦੁਆਲੇ ਹੋ ਜਾਂਦੀ ਆ।
ਦੀਦੀ, ਕਿਸੇ ਦੇ ਮਗਰ ਲੱਗ ਕੇ ਘਰ ਥੋੜਾ ਛੱਡ ਕੇ ਚੱਲ ਜੀਦਾ ਵਾ, ਨਾਲੇ ਥੋੜੀ ਹੌਲੀ ਬੋਲੋ, ਸਾਰੀ ਆਵਾਜ਼ ਬਾਹਰ ਜਾਣ ਡਈ ਆ। ਦੀਦੀ ਨੇ ਕਹਿਣਾ ਜੇ ਮੈਂ ਆ ਹੀ ਗਈ ਆ ਤੇ ਕਿੱਦਾਂ ਡੇ ਆ ਲੜਨ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਪਤਾ ਲੱਗ ਜੂਗਾ ਨਾਲੇ, ਜਦੋਂ ਇੱਕ ਵਾਰੀ ਚੱਲ ਜੂਗੀ ਨਾ ਸੋਝੀ ਫੇਰ ਹੀ ਆਉਣੀ ਆ।
ਨਹੀਂ ਦੀਦੀ, ਗੁੱਸਾ ਨਹੀਂ ਕਰੀਦਾ, ਰਹਿਣ ਦੋ, ਛੱਡ ਦੋ ਗੱਲਾਂ ਨੂੰ।
ਨਹੀਂ ਨਹੀਂ ਸਿੰਮੀ, ਤੂੰ ਮੈਨੂੰ ਰੋਕਣਾ, ਠੀਕ ਆ ਨਾ? ਮੈਨੂੰ ਜਾਣ ਦੇ।
ਤੁਸੀਂ ਇੱਥੇ ਬੈਠੋ, ਮੈਂ ਮੰਮੀ ਨਾਲ ਗੱਲ ਕਰਕੇ ਆਉਣੀ ਆ, ਹਜੇ ਕਿਤੇ ਨਹੀਂ ਜਾਣਾ।
ਤੈਨੂੰ ਕਿਸੇ ਨਾਲ ਗੱਲ ਕਰਨ ਦੀ ਲੋੜ ਨਹੀਂ ਹੈਗੀ।
ਨਹੀਂ ਨਹੀਂ, ਮੈਂ ਭਾਜੀ ਨਾਲ ਵੀ ਗੱਲ ਕਰਾਂਗੀ ਤੇ ਮੰਮੀ ਨਾਲ ਵੀ ਕਰਾਂਗੀ, ਤੁਸੀਂ ਕਿਤੇ ਨਹੀਂ ਜਾਣਾ, ਕੋਈ ਲੋੜ ਨਹੀਂ ਜਾਣ ਦੀ।
ਸਿੰਮੀ, ਉਹ ਤਾਂ ਹੁਣ ਮੈਂ ਜਾਣਾ ਹੀ ਆ, ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਮੈਂ ਜਾਨੀ ਮੰਮੀ ਵੱਲ।
ਇਹਨੂੰ ਅਕਲ ਕਿੱਦਾਂ ਆਉਣੀ ਆ, ਇੱਕ ਵਾਰੀ ਪਤਾ ਲੱਗੂਗਾ ਨਾ ਜੇ ਜਾਵਾਂਗੀ ਤੇ। ਕੱਪੜੇ ਵੀ ਪਾ ਹੀ ਲੈਣੀ ਆ, ਬੈਗ ਪਤਾ ਨਹੀਂ ਕਿੱਥੇ ਰੱਖ ਲਿਆ।
ਮੰਮੀ ਅੰਦਰ ਜੇ?
ਆਹੋ, ਆ ਜਾ।
ਮੈਂ ਤੁਹਾਡੇ ਵੱਲ ਆਈ ਆ, ਦੀਦੀ ਪਿੰਡ ਚੱਲ ਚੱਲੀ ਆ।
ਕਿਉਂ ਕੋ ਚੱਲ ਚੱਲੀ ਆ?
ਤੁਹਾਨੂੰ ਤਾਂ ਪਤਾ ਨਹੀਂ ਭਲਾ ਕਿਉਂ ਚੱਲ ਚੱਲੀ ਆ, ਤੁਹਾਡੇ ਕਾਰਨਾਮਿਆਂ ਕਰਕੇ ਚੱਲੀ ਆ।
ਸਿੰਮੀ, ਤੂੰ ਬੋਲਣ ਕਿੱਦਾਂ ਡਈ ਆ? ਤੈਨੂੰ ਬੋਲਣ ਦਾ ਨਹੀਂ ਪਤਾ ਲੱਗਦਾ? ਸੱਸ ਮਾਂ ਨਾਲ ਕਿੱਦਾਂ ਬੋਲੀਦਾ ਵਾ?
ਮੰਮੀ, ਆਪਾਂ ਚੰਗੀਆਂ ਭਲੀਆਂ ਬੋਲਦੀਆਂ ਸੀ, ਸਾਰੇ ਤੁਹਾਡੇ ਕੰਮ ਕਰਕੇ ਨਾ ਆਪਾਂ ਇੱਦਾਂ ਬੋਲਣ ਡੈ ਪਏ ਆ। ਤੁਹਾਨੂੰ ਨਹੀਂ ਪਤਾ ਦੀਦੀ ਚੱਲ ਚੱਲੀ ਤਿਆਰ ਹੋ ਕੇ? ਸਵੇਰ ਦੇ ਉੱਠੇ ਹੋ ਤੁਸੀਂ, ਕੁਛ ਨਹੀਂ ਵੇਖਿਆ ਉੱਧਰ ਜਾ ਕੇ? ਨਹੀਂ, ਜੇ ਉਹ ਚੱਲ ਜੇਗੀ ਫਿਰ ਤੁਸੀਂ ਖੁਸ਼ ਹੋ ਜਾਓਗੇ? ਸਾਰੇ ਨਾ ਦੀਦੀ ਦੇ ਪਾਏ ਪਵਾੜੇ ਆ।
ਨਹੀਂ, ਦੀਦੀ ਨੇ ਕੀ ਕਿਹਾ ਵਾ ਤੈਨੂੰ? ਸਾਰਾ ਕੁਝ ਤਾਂ ਤੁਸੀਂ ਕਰਦੀਆਂ ਜੇ।
ਜਿੱਦਣ ਦੀ ਦੀਦੀ ਆਏ ਆ ਨਾ, ਉਦਣ ਦੀਆਂ ਗੱਲਾਂ ਕਰਦੇ ਦੀਦੀ ਨੂੰ, ਤਾਂ ਹੀ ਦੀਦੀ ਗੁੱਸੇ ਹੋ ਗਏ ਆ ਗਾ।
ਜਦੋਂ ਰੋਟੀ ਪਾਣੀ ਦੀ ਚੱਜ ਨਾਲ ਬਣਾਉਂਦੀ ਆ, ਫਿਰ ਉਹਨੇ ਤੇ ਕਹਿਣਾ ਸੀ। ਗੁੱਸੇ ਕਾਹਲੀ ਹੋਣਾ ਸੀ ਹੁਣ ਜਦੋਂ ਗੱਲਾਂ ਇਹੋ ਜਿਹੀਆਂ ਕਰਦੀਆਂ।
ਮੰਮੀ, ਅੱਗੇ ਵੀ ਤਾਂ ਤੁਹਾਨੂੰ ਰੋਟੀ ਪਾਣੀ ਮਿਲਦਾ ਹੀ, ਜਦੋਂ ਦੇ ਤੁਸੀਂ ਗੱਲਾਂ ਦੱਸਣ ਡੈ ਪਏ ਆ ਨਾ ਦਲਜੀਤ ਦੀਦੀ ਨੂੰ, ਉਦੋਂ ਦਾ ਇਹ ਕੁਛ ਹੋਣ ਲੱਗਾ ਵਾ।
ਅੱਛਾ, ਹੁਣ ਤੇ ਕੁਛ ਨਹੀਂ ਪਹਿਲਾਂ ਹੁੰਦਾ, ਹੁਣ ਹੀ ਹੋਣ ਲੱਗਾ ਵਾ।
ਮੈਂ ਤੇ ਜਦੋਂ ਦੀ ਵਿਆਹੀ ਆਈ ਆ, ਉਦੋਂ ਦਾ ਤਾਂ ਹੋਣ ਹੀ ਹੋਣ ਲੱਗਾ ਵਾ।
ਜੇ ਤੁਸੀਂ ਗੱਲ ਹੀ ਨਹੀਂ ਮੇਰੀ ਮੰਨਦੀਆਂ, ਉਹ ਵੀ ਨਹੀਂ ਮੰਨਦੀ, ਤੂੰ ਵੀ ਨਹੀਂ ਮੰਨਦੀ, ਆਪਣੀਆਂ ਮਰਜ਼ੀਆਂ ਕਰਦੀਆਂ ਜੀ। ਜੇ ਮੇਰੀ ਮਰਜ਼ੀ ਤੇ ਚੱਲੋਗੀ ਨਾ, ਚੰਗੀਆਂ ਰਹੋਗੀ।
ਮੰਮੀ, ਤੁਹਾਨੂੰ ਵੀ ਪਤਾ ਵਾ ਦੀਦੀ ਸਾਰਾ ਕੰਮ ਕਰਦੇ ਆ, ਮੁੰਡਾ ਵੀ ਸਾਂਭਦੇ ਆ, ਤਾਂ ਵੀ ਤੁਸੀਂ ਉਹਨੂੰ ਗੱਲਾਂ ਕਰਦੇ ਤੇ ਫਿਰ ਦੀਦੀ ਨੇ ਤੇ ਜਾਣਾ ਹੀ ਆ। ਭਾਜੀ ਨੇ ਬੜੀਆਂ ਗੱਲਾਂ ਕੀਤੀਆਂ।
ਸਿੰਮੀ, ਕੀ ਗੱਲ ਹੋਈ? ਬੜਾ ਰੌਲਾ ਪਾਉਣ ਡਈ ਆ ਤੁਸੀਂ।
ਦੀਦੀ, ਸਾਰੇ ਤੁਹਾਡੇ ਕਾਰਨਾਮੇ ਹੀ ਆ, ਜੋ ਵੀ ਘਰ ਚ ਹੋਣ ਡਿਆ ਨਾ, ਸਾਰਾ ਕੰਮ ਤੁਸੀਂ ਕਰਾਉਣ ਡੇ ਹੋ।
ਮੈਂ ਕੀ ਕਰਾਉਣ ਡਈ ਆ? ਨਹੀਂ, ਮੇਰੀ ਗਲਤੀ ਤੇ ਦੱਸੋ, ਮੈਂ ਕੀ ਕਰਾਉਣ ਡਈ ਆ?
ਆਂਦੀ ਆਂਦੀ ਇਹੋ ਡਈ ਆ।
ਦੀਦੀ ਚੱਲ ਚੱਲੀ ਆ ਘਰ ਛੱਡ ਕੇ।
ਉਹ ਕਿਉਂ ਚੱਲ ਚੱਲੀ? ਜੇ ਤੁਹਾਨੂੰ ਕੁਛ ਸਮਝਾਓ ਤਾਂ ਤੁਸੀਂ ਡਰਾਵੇ ਦੇ ਦਿੰਦੀਆਂ ਕਿ ਅਸੀਂ ਚੱਲੀਆਂ ਘਰ ਛੱਡ ਕੇ।
ਦੀਦੀ, ਤੁਸੀਂ ਵੀ ਉਦੋਂ ਬਹਿ ਗਏ ਦੀਦੀ ਨੂੰ, ਭਾਜੀ ਵੀ। ਜੇ ਮੰਮੀ ਆ ਤੇ ਮੰਮੀ ਦੀਦੀ ਦਾ ਸਾਰਾ ਕਸੂਰ ਕੱਢਦੇ ਆ।
ਨਹੀਂ, ਤੂੰ ਬੜੀ ਹੇਜਲੀ ਬਣਦੀ ਆ ਸੰਦੀਪ ਦੀ।
ਦੀਦੀ, ਹੇਜਲੀ ਨਾ ਬਣਾ ਤੇ ਹੋਰ ਕੀ ਕਰਾਂ, ਉਹ ਵੀ ਮੇਰੇ ਵਰਗੇ ਆ।
ਆਹੋ, ਜੇ ਤੁਹਾਨੂੰ ਕੋਈ ਸਮਝਾਵੇ ਤੁਸੀਂ ਕਹਿੰਦੀਆਂ ਜੇ ਹਾਂ ਸਾਨੂੰ ਸਮਝਾ ਕਿਉਂ ਦਿੱਤਾ ਵਾ।
ਉਹੀ ਵੀ ਗਾੜੀਆਂ ਫਿਰ ਪੈਂਦੀਆਂ ਸਿਰ ਦੇ ਵਾਲਾਂ ਨੂੰ।
ਆਹੋ,
ਦੀਦੀ, ਪਿਆਰ ਨਾਲ ਵੀ ਸਮਝਾਇਆ ਜਾਂਦਾ ਵਾ, ਇਹ ਥੋੜਾ ਕਿ ਸਿੱਧਾ ਹੀ ਮੂੰਹ ਤੇ ਕਸੂਰ ਕੱਢ ਦੇਣਾ ਅਗਲੇ ਬੰਦੇ ਦਾ।
ਤੇ ਫਿਰ ਮੂੰਹ ਤੇ ਕਹੀਦਾ, ਫਿਰ ਤੁਸੀਂ ਕਹਿਣਾ ਸਾਡੇ ਪਿੱਠ ਪਿੱਛੇ ਚੁਗਲੀਆਂ ਕਰਦੀਆਂ ਫਿਰ।
ਜੇ ਤੁਹਾਨੂੰ ਕੋਈ ਕਹਿੰਦਾ ਵਾ ਤਾਂ ਤੁਸੀਂ ਤੁਰ ਪੈਂਦੀਆਂ, ਕਹਿੰਦੇ ਪੇਕਿਆਂ ਨੂੰ ਚੱਲ ਜਾਣਾ ਵਾ।
ਆਹੋ ਆਹੋ,
ਚੱਲ ਮੰਮੀ, ਇਹ ਗੱਲਾਂ ਛੱਡੋ, ਤੁਸੀਂ ਉੱਧਰ ਜਾ ਕੇ ਨਾ ਦੀਦੀ ਨੂੰ ਸਮਝਾਓ, ਜੇ ਚੱਲ ਗਈ ਨਾ ਸਾਰੇ ਬੇਇੱਜ਼ਤੀ ਹੋਣੀ ਸਾਡੀ।
ਦੀਦੀ ਨੂੰ ਮੈਂ ਕੀ ਸਮਝਾਵਾਂ? ਦੀਦੀ ਤਾਂ ਸਮਝਦੀ ਨਹੀਂ ਕੀ ਕੋਈ ਕਹਿਣ ਡਿਆ ਵਾ।
ਤੇ ਹੁਣ ਏਦਾਂ ਹੀ ਸਮਝਾਉਣਾ, ਫਿਰ ਕਿੱਦਾਂ ਸਮਝਾਉਣਾ ਉਹਨਾਂ ਨੂੰ?
ਫਿਰ ਦੀਦੀ ਚੱਲ ਜਿਓ, ਇਹੀ ਚਾਹੁੰਦੇ ਤੁਸੀਂ?
ਨਹੀਂ, ਮੈਂ ਅਸੀਂ ਤੇ ਕਿਹਾ ਨਹੀਂ ਜਾਣ ਵੱਲੋਂ, ਅਸੀਂ ਤੇ ਇਹੋ ਸਮਝਾਇਆ ਵਾ।
ਆਹੋ।
ਤਾਂ ਆਹ ਤੇ ਮੈਂ ਵੀ ਤੇ ਇਹੀ ਕਹਿਣ ਡਈ ਆ ਕਿ ਜਾ ਕੇ ਸਮਝਾਓ ਹੁਣ।
ਤੁਹਾਡੇ ਹੁਣ ਪੈਰੀ ਪੈ ਜਾਈਏ, ਮੈਂ ਹੀ ਚੁੱਭੜੀ ਜਿੱਦਣ ਦੀ ਮੈਂ ਆਈ ਆ। ਮੈਂ ਕਿਹਾ ਚੱਲ ਮੈਂ ਵੇਖ ਲੈਂਦੀ ਦੋ ਦਿਨ ਰਹਿ ਕੇ, ਪਰ ਤੁਸੀਂ ਕਿੱਥੇ, ਤੁਸੀਂ ਤੇ ਕਹਿੰਦੀਆਂ ਜਾਂ ਰੱਬਾ ਕੋਈ ਗਲਤੀ ਹੋ ਜਾਏ ਤੇ ਮੰਮੀ ਨੂੰ ਲੈ ਕੇ ਤੇ ਚੱਲ ਜੇ। ਜੇ ਤੁਹਾਨੂੰ ਬਹੁਤੀ ਆ ਤੇ ਮੈਂ ਮੰਮੀ ਨੂੰ ਲੈ ਕੇ ਚੱਲ ਜਾਣਾ ਵਾ।
ਦਲਜੀਤ, ਇਹੋ ਤੇ ਕੰਮ ਚਾਹੁੰਦੀਆਂ ਨੇ ਵੀ ਲੈ ਕੇ ਮੰਮੀ ਨੂੰ ਚੱਲ ਜੇ।
ਮੰਮੀ, ਆਪਾਂ ਇਹੋ ਜਿਹਾ ਕੰਮ ਕੋਈ ਨਹੀਂ ਚਾਹੁੰਦੇ, ਮੈਂ ਤੇ ਇਹੀ ਕਹਿਣ ਡਈ ਆ ਕਿ ਦੀਦੀ ਨੂੰ ਰੋਕ ਲਓ ਹੁਣ।
ਰੋਕ ਲੈਨੇ ਆ ਦੀਦੀ ਨੂੰ, ਤੂੰ ਬਹੁਤੀ ਹੇਜਲੀ ਨਾ ਬਣਿਆ ਕਰ ਦੀਦੀ ਦੀ।
ਆਹ, ਇਹ ਬਹੁਤੀ ਉਹਦੀ ਹੇਜਲੀ ਬਣਦੀ ਏ।
ਦੀਦੀ, ਇਹ 'ਚ ਹੇਜਲੀ ਵਾਲੀ ਕੋਈ ਗੱਲ ਨਹੀਂ ਆ, ਘਰ ਦੇ ਜੀ ਆ, ਗੱਲ ਤਾਂ ਕਰਨੀ ਬਣਦੀ ਆ।
ਉਹ ਕਹਿੰਦੀ ਹੋਣੀ ਕਿ ਉਹ ਚੱਲ ਗਈ ਤੇ ਮੁੜ ਕੇ ਮੈਨੂੰ ਇਹਨਾਂ ਨੇ ਕਹਿਣਾ ਕਿ ਆਹ ਬਣਾ ਦੇ ਤੇ ਉਹ ਬਣਾ ਦੇ।
ਆਹੋ।
ਮੈਨੂੰ ਬਣਾਉਣ 'ਚ ਕੋਈ ਤੰਗੀ ਨਹੀਂ ਆ, ਜਿਹੋ ਜਿਹੀ ਤੁਸੀਂ ਗੱਲਾਂ ਕਰਦੇ ਹੋ ਨਾ, ਤਾਂ ਨਹੀਂ ਮੈਂ ਜੀ ਕਰਦਾ ਕੋਈ ਬਣਾਉਣ ਨੂੰ।
ਤੁਸੀਂ ਬਹੁਤ ਚੰਗੀਆਂ ਗੱਲਾਂ ਕਰਦੀਆਂ ਜੇ।
ਪਹਿਲਾਂ ਮੈਂ ਆਈ ਸੀ ਕਿੰਨੀਆਂ ਕੁ ਮਾੜੀਆਂ ਗੱਲਾਂ ਕਰਦੀ ਸੀ।
ਸਿੰਮੀ, ਤੂੰ ਵੀ ਉਹਦੇ ਮਗਰ ਲੱਗੀ ਆ, ਉਹਦੀ ਬੋਲੀ ਬੋਲਣ ਡੈ ਪਈ ਹੁਣ ਤੂੰ ਵੀ। ਅੱਗੇ ਨਹੀਂ ਤੂੰ ਬੋਲਦੀ ਹੁੰਦੀ ਨਾ।
ਦੀਦੀ, ਮੈਂ ਕੋਈ ਮਗਰ ਨਹੀਂ ਲੱਗੀ, ਜਿੱਦਾਂ ਤੁਸੀਂ ਮੇਰੇ ਨਾਲ ਕਾਂਡੇ ਹੋ ਨਾ, ਤਾਂ ਹੀ ਮੈਂ ਬੋਲਣ ਲੱਗੀ ਆ।
ਤੇਰੇ ਨਾਲ ਕੀ ਕੀਤਾ ਅਸੀਂ? ਕੁਛ ਵੀ ਨਹੀਂ ਕੀਤਾ। ਤੁਸੀਂ ਸਗੋਂ ਮੰਮੀ ਦੇ ਨਾਲ ਕਰਨ ਡੀਆਂ ਜੇ। ਜੇ ਉਹ ਕਹਿੰਦੀ ਮੈਨੂੰ ਆਹ ਚੀਜ਼ ਸਬਜ਼ੀ ਨਹੀਂ ਚੰਗੀ ਲੱਗਦੀ ਤੇ ਤੁਸੀਂ ਚਾਰ ਨਾਲ ਰੋਟੀ ਦਿੰਦੀਆਂ ਜੇ।
ਤੇ ਮੈਨੂੰ ਦੱਸ ਦਿੰਦੇ ਮੰਮੀ, ਤੁਹਾਨੂੰ ਜੀ ਦੱਸਣ ਦੇ ਸੀ ਤੇ ਮੈਨੂੰ ਕਹਿ।
ਤੇ ਤੂੰ ਕਿਹੜੀ ਘਰੋਂ ਬਾਹਰ ਵਾ? ਤੂੰ ਕਿਹੜੀ ਸਭ ਕੋਈ ਵੇਹਨੀ ਆ ਨਾ? ਤੈਨੂੰ ਕਿੱਥੇ ਪਤਾ ਵਾ ਤੁਹਾਡੀ ਦੋਵਾਂ ਜਾਣੀਆਂ ਦੀ ਖਿਚੜੀ ਪੱਕਦੀ ਆ।
ਜੇ ਮੰਮੀ ਮੈਨੂੰ ਪਤਾ ਹੁੰਦਾ ਨਾ, ਮੈਂ ਤੁਹਾਨੂੰ ਕੁਛ ਨਾ ਕੁਛ ਬਣਾ ਦੇਣਾ ਸੀ, ਇੰਨੀ ਗੱਲ ਨਹੀਂ ਸੀ ਵਧਣੀ।
ਉਹ ਤੇ ਮੈਂ ਉਹ ਤੇ ਮੈਂ ਰਾਤੀ ਟਾਈਮ ਨਾਲ ਚਲ ਗਈ ਤੇ ਮੈਂ ਪੁੱਛ ਲਿਆ ਤੇ ਉਹਨੇ ਫਿਰ ਕੀ ਨਾ ਤੇ ਸਬਜ਼ੀ ਨਹੀਂ ਖਾਣੀ ਫਿਰ ਲਾ ਲੋ ਕੇ ਉਹਨੇ ਕੀ ਕਰਨਾ ਸੀ ਫਿਰ? ਜਦੋਂ ਪਤਾ ਤੁਸੀਂ ਸਬਜ਼ੀ ਬਣਾਈ ਆ ਤਾਂ ਤੁਸੀਂ ਨਾਲ ਹੋਰ ਕੋਈ ਦਾਲ ਧਰ ਲੈਂਦੀਆਂ ਕੋਲ।
ਬਸ ਦੀਦੀ, ਆਹ ਗੱਲ ਨੂੰ ਛੱਡ ਵੀ ਦੋ, ਘਰ 'ਚ ਹੋ ਹੀ ਜਾਂਦਾ ਕਿਸੇ ਨਾ ਕਿਸੇ ਦਿਨ ਕੋਈ ਗੱਲ।
ਬਸ ਆਹੋ ਗੱਲ ਹੀ ਇਹਨਾਂ ਕੋ।
ਗੱਲ ਕਿਸੇ ਦਿਨ ਨਹੀਂ ਹੁੰਦੀ, ਰੋਜ਼ ਹੀ ਗੱਲਾਂ ਹੁੰਦੀਆਂ।
ਤਾਂ ਚਲੋ ਆਹ ਗੱਲਾਂ ਛੱਡ ਦੋ, ਦੀਦੀ ਨੂੰ ਰੋਕ ਲਓ ਜਾ ਕੇ, ਵੇਖ ਲਓ ਤੁਹਾਡੀ ਮਰਜ਼ੀ, ਆਉਣਾ ਤੇ ਆ ਜਾਓ, ਨਹੀਂ ਤੇ ਮੈਂ ਚੱਲੀ ਆਂ।
ਵੇਖ ਲੈਨੇ ਆ ਰੋਕ ਕੇ ਭਲਾ ਰੁਕ ਜਾਂਦੀ ਆ ਉਹ।
ਆਹੋ, ਸਾਡੇ ਆਖੇ ਉਕੜ ਰੁਕਣਾ ਉਹਨੇ।
ਆਹੋ, ਉਹ ਦਿਨ ਸਗੋਂ ਕਹਿੰਦੀ ਹੋਣੀ ਮੈਂ ਜਾਵਾਂ।
ਆਹੋ।
ਹਾਂ।
ਇੱਕ ਤੇ ਨਾ ਬੈਗ ਵੀ ਨੀ ਲੱਭਣ ਡਿਆ, ਨਾ ਕਿੱਟ ਲੱਭਣ ਦੀ, ਕਿੱਥੇ ਰੱਖ ਲਈ ਆ।
ਦੀਦੀ, ਤੁਹਾਨੂੰ ਮੈਂ ਕਹਿਣ ਡਈ ਰਹਿਣ ਦੋ ਬੈਗ, ਕੀ ਕਰਨਾ ਤੁਸੀਂ?
ਸਿੰਮੀ, ਮੈਂ ਤੈਨੂੰ ਕਹਿਤਾ ਨਾ ਮੈਨੂੰ ਨਾ ਰੋਕ, ਬਾਰ-ਬਾਰ ਇੱਕੋ ਗੱਲ ਨਾ ਕਰੀ ਜਾ, ਠੀਕ ਆ ਨਾ?
ਉੱਠੋ ਤੁਸੀਂ, ਛੱਡੋ ਇਹਨੂੰ।
ਇਹ ਕਿੱਥੇ ਜਾਣਾ ਵਾ ਤੂੰ?
ਸੰਦੀਪ, ਇਹ ਕੀ ਗੱਲਾਂ ਹੋਈਆਂ ਭਲਾ? ਗੱਲ ਜੇ ਤੈਨੂੰ ਕਹਿ ਹੀ ਦਿੱਤੀ ਤੇ ਇਹਦਾ ਮਤਲਬ ਇਹ ਥੋੜੀ ਘਰ ਛੱਡ ਕੇ ਚੱਲ ਜਾਣਾ।
ਦੀਦੀ, ਤੁਸੀਂ ਤੇ ਚੁੱਪ ਹੀ ਕੀਤੇ ਰਹੋ ਨਾ, ਤੁਸੀਂ ਸਾਡਾ ਘਰ ਖਰਾਬ ਕਰਨ ਡੇ ਆ।
ਖਰਾਬ ਕੀ ਕਰਨੇ? ਜੇ ਤੁਹਾਨੂੰ ਕੋਈ ਸਮਝਾਓ ਤਾਂ ਅੱਗੋਂ ਤੁਸੀਂ ਲੜਨ ਪੈਂਦੀਆਂ ਜੇ।
ਕਾਹਦਾ ਤੁਸੀਂ ਸਮਝਾਉਣ ਡੇ ਆ? ਤੁਸੀਂ ਤੇ ਉਲਟ ਮੇਰੇ ਤੇ ਇਲਜ਼ਾਮ ਲਾਉਣ ਡੇ ਆ ਕਿ ਮੰਮੀ ਦੀ ਸੇਵਾ ਨਹੀਂ ਕਰਦੀਆਂ। ਹੋਰ ਮੰਮੀ ਦੀ ਸੇਵਾ ਕਿੱਦਾਂ ਕਰੀਏ? ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤਾਂ ਹੀ ਚੱਲੀ ਆ ਮੈਂ ਘਰੋਂ।
ਸੰਦੀਪ, ਚੰਗੀ ਤੈਨੂੰ ਮੈਂ ਨਹੀਂ ਲੱਗਣ ਡਈ। ਜੇ ਤੈਨੂੰ ਮੈਂ ਕੁਛ ਕਹਿ ਦਿੰਨੀ ਆ ਤੂੰ ਗੁੱਸਾ ਕਰ ਲੈਨੀ ਆ ਝੱਟ ਹੀ ਗੱਲ ਦਾ, ਤਾਂ ਹੀ ਤੂੰ ਚੱਲੀ ਆ ਫਿਰ। ਸੰਦੀਪ, ਤੂੰ ਘਰ ਛੱਡ ਕੇ ਨਾ ਜਾ, ਤੂੰ ਘਰੇ ਰਹਿ, ਮੈਂ ਚੱਲ ਜਾਨੀ। ਤੁਹਾਨੂੰ ਮੈਂ ਹੀ ਚੁੱਭਣ ਡਈ ਆ, ਹੋਰ ਨਹੀਂ ਕੋਈ ਗੱਲ ਹੈਗੀ।
ਮੈਂ ਤੁਹਾਨੂੰ ਤੇ ਕੁਝ ਕਿਹਾ ਨਹੀਂ ਆ, ਇਸੇ ਕਰਕੇ ਮੈਂ ਚੱਲ ਚੱਲੀ ਆ।
ਨਹੀਂ ਹੋ ਤੇ ਉਹ ਲੜਾਈ ਕਾਹਦੀ? ਮੇਰੀ ਲੜਾਈ ਆ ਤੁਸੀਂ ਕਿ ਮੈਂ ਮੰਮੀ ਨਾਲ
ਦੀਦੀ, ਤੁਸੀਂ ਆਪਸ 'ਚ ਨਾ ਗੱਲ ਕਰੋ ਆਪਣੀ, ਗੱਲ ਤੇ ਜਿਹੜੀ ਹੋਣ ਡਈ ਉਹ ਗੱਲ ਕਰੋ, ਤੁਹਾਡੇ ਜਾਣ ਦਾ ਕੋਈ ਮਤਲਬ ਨਹੀਂ ਇਹ 'ਚ।
ਤੇ ਨਹੀਂ ਉਹ ਤਾਂ ਹੀ ਤਾਂ ਹੀ ਜਾਣ ਡਈ ਆ ਘਰ ਛੱਡ ਕੇ ਕਿ ਇਹਨੇ ਮੈਨੂੰ ਆਣ ਕੇ ਤੇ ਇੰਨੀਆਂ ਗੱਲਾਂ ਕੀਤੀਆਂ ਵਾ।
ਮੈਂ ਗੱਲ ਵਧਾਉਣਾ ਨਹੀਂ ਚਾਹੁੰਦੀ, ਮੈਨੂੰ ਜਾਣ ਦਿਓ, ਠੀਕ ਆ ਨਾ?
ਨਹੀਂ ਆ
ਅਸੀਂ ਸੋਚਿਆ ਵੀ ਤੇਰੀ ਮੰਮੀ ਨੂੰ ਸੱਦਨੀ ਆ, ਤੇ ਤੂੰ ਪਹਿਲਾਂ ਹੀ ਤੁਰ ਪਈ ਆ। ਇਹ ਤੇ ਡਰਦੀ ਆ ਵੀ ਮੈਂ ਪਹਿਲਾਂ ਚੱਲ ਜੰਨੀ ਆ।
ਤੁਸੀਂ ਸਾਦੀ ਲਾਓ ਮੰਮੀ ਨੂੰ, ਨਾਲੇ ਮੈਂ ਵੀ ਨਾ ਦੱਸੂਗੀ ਕਿ ਕੀ ਕਰਦੇ ਤੁਸੀਂ।
ਆਹ ਤੇ ਫਿਰ ਰਹਿ ਤੇ ਉੱਥੇ ਇੱਥੇ ਸੱਦਨੇ ਆ ਤੇਰੀ ਮੰਮੀ ਨੂੰ, ਫਿਰ ਗੱਲ ਕਰਨੀ ਆ। ਤੂੰ ਤਾਂ ਹੀ ਚੜੀ ਜਾਣ ਡਈ ਆ ਸਗੋਂ।
ਤੁਸੀਂ ਕਿਹੜੀ ਗੱਲ ਕਰਨੀ? ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗੀ ਗੱਲ ਜਾ ਕੇ।
ਕਰ ਲੇਗੀ ਤੂੰ ਗੱਲ।
ਰਹਿਣ ਦੋ ਦੀਦੀ।
ਜਾਣ ਦਿਓ ਮੈਨੂੰ, ਠੀਕ ਆ ਨਾ?
ਦੀਦੀ, ਜੇ ਤੁਸੀਂ ਚਲ ਗਏ ਨਾ, ਮੈਂ ਵੀ ਨਹੀਂ ਇੱਥੇ ਰਹਿਣਾ, ਮੈਂ ਵੀ ਚਲ ਜਾਣਾ ਵਾ।
ਸਿੰਮੀ, ਤੂੰ ਕਿਉਂ ਜਾਣਾ ਵਾ? ਤੂੰ ਚੁੱਪ ਕਰਕੇ ਇੱਥੇ ਰਹਿ।
ਨਹੀਂ ਦੀਦੀ, ਜੇ ਤੁਸੀਂ ਮੇਰਾ ਕਹਿਣਾ ਨਹੀਂ ਨਾ ਮੰਨਣ ਦੇ, ਮੈਂ ਵੀ ਚਲੀ ਜਾਣਾ ਵਾ।
ਨ- ਤੁਸੀਂ ਦੋਵੇਂ ਰਹੋ, ਮੈਂ ਤੁਹਾਡੇ ਗਾੜੀ ਹੱਥ ਜੋੜਨੀ, ਮੈਂ ਹੀ ਚੱਲ ਜਾਨੀ ਆ, ਤੁਸੀਂ ਰਹੋ ਇੱਥੇ ਘਰ।
ਵੀ ਹੁਣ ਖੁਸ਼ ਵਾ?
ਮੰਮੀ, ਮੈਂ ਕਾਹਦੀ ਖੁਸ਼ ਹੋਣਾ? ਖੁਸ਼ ਤਾਂ ਤੁਸੀਂ ਮਾਵਾਂ ਧੀਆਂ।
ਉਹਨੂੰ ਉਹ- ਉਹਨੂੰ ਕੱਢਣਾ ਚਾਹੁੰਦੀਆਂ ਵੀ ਕੁੜੀ ਇੱਥੋਂ ਨਿਕਲ ਜਾਵੇ ਕਿਸੇ ਬਹਾਨੇ।
ਤੇ ਮੰਮੀ ਇੱਥੇ ਲੜਾਈ ਪਾਉਣ ਡੇ ਆ ਨਾ, ਤੇ ਜਾਣ ਆਪਣੇ ਘਰ।
ਕੀ ਗੱਲ ਹੋਈ, ਰੌਲਾ ਨਹੀਂ ਪਾਇਆ ਵਾ?
ਮੰਮੀ ਨੂੰ ਹੀ ਪੁੱਛ ਲਓ ਕਾਹਦਾ ਰੌਲਾ ਪੈਣ ਡਿਆ ਵਾ।
ਕੁੜੀ ਜਿੱਦਣ ਦੀ ਆ ਗਈ, ਕੁੜੀ ਦਾ ਮਗਰ ਪਈ ਆ। ਹੁਣ ਹਾਰ ਕੇ ਆਂਦੀ ਮੈਂ ਚੱਲੀ ਆ ਪੇਕੇ। ਆਹ ਵੀ ਉਹ ਤਾਂ ਜਾਂਦੀ ਨਹੀਂ, ਮੈਂ ਚੱਲ ਜੰਨੀ।
ਨਹੀਂ, ਇਹ 'ਚ ਪੇਕੇ ਜਾਣ ਦੀ ਕਿਹੜੀ ਗੱਲ ਵਾ?
ਜਦੋਂ ਮੈਂ ਚੰਗੀ ਨਹੀਂ ਲੱਗਣ ਦੀ ਤੇ ਮੈਂ ਫਿਰ ਜਾਣਾ ਹੀ ਆ, ਮੈਂ ਇੱਥੇ ਕੀ ਕਰਨਾ?
ਕੋਈ ਗੱਲ ਨਹੀਂ, ਪੇਕੇ ਕੋ ਜਾਣਾ ਤੂੰ? ਤੇਰੀ ਮੰਮੀ ਨੂੰ ਸੱਦਣ ਲੱਗਾ ਮੈਂ, ਕੀਤਾ ਮੈਂ ਫੋਨ।
ਕੋਈ ਗੱਲ ਨਹੀਂ, ਸੱਦ ਲਓ।
ਕਹਿੰਦੇ ਕੋਈ ਗੱਲ ਨਹੀਂ, ਇੱਕ ਤਾਂ ਦੋ ਦਿਨਾਂ 'ਚ ਆਵਾਂਗੀ ਮੈਂ।
ਕੋਈ ਗੱਲ ਨਹੀਂ, ਮੈਂ ਸਾਰੀ ਗੱਲਬਾਤ ਦੱਸਦੀ ਮੰਮੀ ਨੂੰ ਕੀ ਕੀ ਹੋਣ ਡਿਆ ਘਰ 'ਚ।
ਉਹ ਹੁਣ ਕੀ ਡਿਆ ਦੱਸ, ਜੋ ਕਰਨੀ ਤੂੰ ਕਰਨ ਦੀ ਆ। ਤੇ ਮੇਰੀ ਗੱਲ ਸੁਣ ਲਓ, ਕੁੜੀ ਨੇ ਕਿਤੇ ਨਹੀਂ ਜਾਣਾ, ਠੀਕ ਹੈ ਨਾ?
ਕੁੜੀ ਨੂੰ ਤੇ ਕਹਿੰਦੇ ਵੀ ਚੱਲ ਜੇ, ਨਿਕਲ ਜਾਵੇ ਦਵਾ, ਇਹ ਆ ਕੋ ਗਈ ਆ, ਇੰਨੀ ਇਹਦੀ ਅੱਖਾਂ 'ਚ ਰੜਕਣ ਡਈ ਆ ਕੁੜੀ।
ਜੇ ਕੁੜੀ ਨੂੰ ਰੱਖਣਾ ਨਾ ਤੇ ਫਿਰ ਮੈਂ ਚੱਲ ਜਾਣਾ, ਇਹ ਫੈਸਲਾ ਹੁਣ ਤੁਹਾਡਾ ਵਾ।
ਚੁੱਪ ਕਰਕੇ ਨਾ ਤੇ ਘਰ ਬੈਠੀ ਰਹਿ, ਭੂਏ ਚੜੀ ਜਿਹੜੀ ਤੂੰ, ਜਦੋਂ ਮੈਂ ਕੋਈ ਕਹਿੰਦਾ ਨਹੀਂ ਨਾ,
ਉਹ ਚੰਗੇ ਮਾੜੇ ਤੋਂ ਡ- ਰੋਕਦੀ ਜੀ ਆ ਤਾਂ ਕਰਕੇ।
ਜਦੋਂ ਮੈਂ ਕੋਈ ਕਹਿੰਦਾ ਨਹੀਂ, ਭੂਏ ਚੜੀ ਜਾਣ ਦੀ ਤੂੰ।
ਆਹੋ, ਮੈਂ ਹੀ ਤੁਹਾਨੂੰ ਚੰਗੀ ਨਹੀਂ ਨਾ ਲੱਗਦੀ, ਤੇ ਕੋਈ ਗੱਲ ਨਹੀਂ, ਸੱਦ ਲਓ ਜਿਹਨੂੰ ਸੱਦਣਾ।
ਚੁੱਪ ਕਰਕੇ ਅੰਦਰ ਬਹਿ ਜਾ। ਭੂਏ ਹੀ ਚੜ ਗਈ ਜਮਾਂ ਹੀ।
ਨਹੀਂ, ਹੁਣ ਮੇਰੀ ਗੱਲ ਸੁਣ, ਜੇ ਮੈਂ ਕਵਾਂ ਇਹਨਾਂ ਨੂੰ ਤਾਂ ਵੀ ਚੰਗੀ ਮਾੜੀ ਲੱਗਣੀ ਹੈ, ਜੇ ਉਹ ਕੁੜੀ ਕਹਿ ਦਿੰਦੀ ਹੈ ਤਾਂ ਵੀ ਕੁੜੀ ਨਹੀਂ ਚੰਗੀ ਲੱਗਦੀ। ਕਹਿਣਾ ਇਹਨਾਂ ਨੂੰ ਕਿੰਨੇ ਸਮਝਾਉਣਾ?
ਹੁਣ ਕੀ ਗੱਲ ਕੀ ਹੋਈ ਆ, ਕਿਹੜੀ ਗੱਲੋਂ ਚੱਲੀ ਘਰੋਂ ਬਾਹਰ?
ਗੱਲ ਇਹੋ ਕਰਕੇ ਵੀ ਕੁੜੀ ਇੱਥੇ ਬੈਠੀ ਹੈ ਵੀ ਆਹ ਰੋਕਦੀ ਹੈ ਮੈਨੂੰ, ਵੀ ਰੋਟੀ ਪਾਣੀ ਨਹੀਂ ਬਣਾ ਕੇ ਦਿੰਦੀ ਚੰਗਾ, ਇਹੋ ਕਰਕੇ ਹੀ ਆ, ਹੋਰ ਕੀ। ਉਹ ਚੰਗੇ ਵਾਸਤੇ ਕਹਿੰਦੀ, ਮਾੜੇ ਵਾਸਤੇ ਤੇ ਨਹੀਂ।
ਉਹਨਾਂ ਨਾਲ ਕਰੀਏ ਕੀ, ਮੈਨੂੰ ਸਮਝ ਨਹੀਂ ਆਉਂਦੀ।
ਕਰਨਾ ਕੀ, ਤੂੰ ਮੈਨੂੰ ਜਾਣ ਦੇ ਕੁੜੀ ਦੇ ਨਾਲ, ਇਹਨਾਂ ਨੂੰ ਸਾਂਭੋ ਤੁਸੀਂ। ਜੇ ਮੇਰੇ ਤੋਂ ਦੁਖੀ ਆ ਨਾ ਤੇ ਮੈਂ ਚੱਲ ਜੰਨੀ ਆ।
ਮੰਮੀ ਕਿਤੇ ਨਹੀਂ ਜਾਣਾ, ਠੀਕ ਹੈ ਨਾ?
ਕਿਤੇ ਨਹੀਂ ਜਾਣਾ, ਫਿਰ ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ।
ਉਹਨੂੰ ਕਹਾ ਜਾ ਕੇ ਦੱਸੇ ਭਲਾ ਕਿੱਦਾਂ ਜਾਂਦੀ ਹੈ।
ਕੁੜੀ ਨੂੰ ਖੁ- ਗੱਲਾਂ ਖਵਾਵਾਂ ਤੇ ਆਪ ਵੀ ਕਰਾਂ।
ਇਹਨੂੰ ਕਹਾ ਜਾ ਕੇ ਦੱਸੇ ਘਰੋਂ ਪੈਰ ਤੇ ਪੁੱਟੇ ਇੱਕ ਵਾਰੀ ਇਹਨੇ, ਫਿਰ ਮੈਂ ਦੱਸਦਾ ਇਹਨੂੰ।
ਹੁਣ ਉਹਨੂੰ ਡਰ ਆ ਗਿਆ ਵੀ ਇਹਨਾਂ ਮੰਮੀ ਨੂੰ ਸੱਦਣ ਲੱਗੇ ਆ, ਤਾਂ ਹੀ ਚੱਲੀ ਤਿਆਰ ਹੋ ਕੇ ਵੀ ਮੈਂ ਚੱਲ ਜੰਨੀ।
ਗੱਲ ਤਾਂ ਸਾਰੀ ਉਹ ਵਾ, ਜੇ ਮੰਮੀ ਇੱਥੇ ਆ ਗਈ ਸਾਰਾ ਭਾਂਡਾ ਫੁੱਟ ਜਾਣਾ।
ਆਹੋ ਇਹੋ ਆਹੋ ਤਾਂ ਹੀ ਕਿ ਚਲਾਕ ਬੜੀ ਆ, ਸਾਰੇ ਪਾਸੇ ਵਗਦੀ ਐ, ਤੈਨੂੰ ਕੀ ਪਤਾ ਵਾ।
ਕੋਈ ਗੱਲ ਨਹੀਂ, ਲਾਉਣਾ ਮੇਰੀ ਕਲਾਸ ਜਾ ਕੇ ਚੰਗੀ ਤਰ੍ਹਾਂ ਅੰਦਰ।
ਕੁੜੀ ਨੂੰ ਮੈਂ ਕਹਿੰਦੀ ਆਪਣੇ ਪਿੰਡ ਲੈ ਜਾ ਮੈਨੂੰ, ਮੈਂ ਨਹੀਂ ਰਹਿਣਾ ਇੱਥੇ ਇਹਨਾਂ ਲਾਗੇ। ਤੇ ਸਤਾ ਹੀ ਮਾਰਿਆ ਮੈਨੂੰ ਇਹਨੇ ਸੰਦੀਪ ਨੇ ਤੇ।
ਮੈਂ ਕਿਹੜਾ ਚੱਲੀ ਸੀ, ਮੈਂ ਤੇ ਨਾ ਇਹਨਾਂ ਨੂੰ ਮਾੜਾ ਜਿਹਾ ਸਬਕ ਹੀ ਸਿਖਾਇਆ ਵਾ, ਪਤਾ ਕਿੱਦਾਂ ਲੱਗੂਗਾ ਇਹਨਾਂ ਨੂੰ।
ਨਹੀਂ, ਤੈਨੂੰ ਘਰ ਚ ਕਪੱਤ ਪਾ ਕੇ ਮਿਲਦਾ ਕੀ ਹੈ ਤੈਨੂੰ?
ਮੈਂ ਕਾਹਦਾ ਕਪੱਤ ਪਾਇਆ ਵਾ? ਕਪੱਤ ਤੇ ਤੁਸੀਂ ਸਾਰਾ ਟੱਬਰ ਪਾਉਣ
ਤੇ ਕੱਪੜੇ ਕਿੱਧਰ ਪਾਏ ਦੱਸ ਭਲਾ, ਮੈਨੂੰ ਦੱਸਿਆ ਕਿਤੇ ਮੈਂ ਚੱਲੀ ਆ?
ਤੇ ਜਾਣਾ ਹੀ ਆ, ਕਿਹਨੂੰ ਦੱਸ ਕੇ ਜਾਵਾਂ ਜਦੋਂ ਤੁਸੀਂ ਨਹੀਂ ਮੇਰੀ ਗੱਲ ਸੁਣਦੇ, ਮੰਮੀ ਨਹੀਂ ਸੁਣਦੇ।
ਉਹ ਸੰਦੀਪ, ਸਾਰੀਆਂ ਗੱਲਾਂ ਸੁਣਦੇ ਰਹੇ ਤੇਰੀਆਂ, ਤੇਰੇ ਭਲੇ ਦਿਮਾਗ ਨੂੰ ਹੋ ਕੀ ਗਿਆ ਤੇਰੇ ਨੂੰ?
ਮੇਰੇ ਦਿਮਾਗ ਨੂੰ ਕੁਛ ਨਹੀਂ ਹੋਇਆ।
ਉਹ ਜੇ ਕੁੜੀ ਚਾਰ ਦਿਨ ਆ ਗਈ ਆ, ਤੁਹਾਨੂੰ ਉਹ ਚੁੱਭਣ ਡਿਆ ਵੀ ਤੁਹਾਨੂੰ ਸਾਰੇ ਟੱਬਰ ਨੂੰ।
ਮੈਨੂੰ ਕੁੜੀ ਕਾਹਤੋਂ ਚੁੱਭਣੀ ਆ? ਕੁੜੀ ਤੇ ਆਪ ਗੱਲਾਂ ਕਰਨ ਡਈ ਸਗੋਂ।
ਕਿਹੜੀ ਗੱਲ ਕਰਦੀ ਨੂੰ ਦੱਸ ਭਲਾ ਮੈਨੂੰ। ਇਹੋ ਕਹਿੰਦੀ ਹੈ ਨਾ ਕਿ ਮੰਮੀ ਨੂੰ ਸਾਂਭੋ, ਮਾੜੀ ਗੱਲ ਕੀ ਇਹਦੇ ਵਿੱਚ?
ਕਿਹੜੀ ਗੱਲ ਕਰਤੀ? ਤੇ ਇੰਨਾ ਚਿਰ ਹੋ ਗਿਆ ਸਾਂਭਣੀ ਡਈ ਆ, ਉਦੋਂ ਦੀ ਨਹੀਂ ਕੋਈ ਗੱਲ ਸੁਣ ਲਈ ਤੁਸੀਂ।
ਉਹ ਸੰਦੀਪ, ਕਦੀ ਚਾਸੋ ਨੇ ਮੰਮੀ ਨੂੰ ਰੋਟੀ ਖਵਾਲੀ ਆ? ਮੈਨੂੰ ਹੀ ਪਤਾ ਵਾ, ਮੈਂ ਘਰ ਚ ਰਹਿਣਾ ਹੀ ਆ।
ਚਲੋ ਠੀਕ ਆ, ਮੈਂ ਨਹੀਂ ਨਾ,
ਜਦੋਂ ਦੀ ਤੂੰ ਆਈ ਹੈ ਨਾ, ਤੂੰ ਮੰਮੀ ਨਾਲ ਲਾ ਕੇ ਖਾਧੀ ਨਹੀਂ ਕਿਤੇ ਕਦੀ ਵੀ ਤੂੰ।
ਜੇ ਮੈਂ ਨਹੀਂ ਨਾ ਖਾਧੀ ਕੋਈ ਗੱਲ ਨਹੀਂ, ਨਿੱਕੀ ਨੂੰਹ ਲਿਆਂਦੀ ਆ ਨਾ, ਵੇਖ ਲੈਨੀ ਕਿੰਨਾ ਖਵਾਲਦੀ ਆ।
ਉਹ ਨਿੱਕੀ ਨੂੰ ਵੀ ਮਗਰ ਲਾ ਲਿਆ ਤੂੰ, ਉਹ ਕਿੰਨੀ ਕੀ ਚੰਗੀ ਆ?
ਮੈਂ ਕਾਹਤੋਂ ਮਗਰ ਲਾਉਣਾ ਉਹਨੂੰ?
ਤੂੰ ਹੀ ਮਗਰ ਲਾਇਆ ਵਾ, ਪਹਿਲਾਂ ਚੰਗੀ ਭਲੀ ਸੀ ਉਹ।
ਸਾਰਾ ਸਾਰਾ ਟੱਬਰ ਬਸ ਇੱਕੋ ਗੱਲ ਕਰੀ ਜਾਂਦਾ, ਤੂੰ ਮਗਰ ਲਾਇਆ, ਤੂੰ ਮਗਰ ਲਾਇਆ।
ਪਹਿਲਾਂ ਚੰਗੀ ਭਲੀ ਨਾ ਉਹ, ਸਭ ਕੁਝ ਕਰਦੀ ਰਹੀ ਘਰ 'ਚ, ਰੋਟੀ ਪਾਣੀ ਟਾਈਮ ਨਾਲ ਦਿੰਦੀ ਰਹੀ ਮੰਮੀ ਨੂੰ।
ਆਹੋ, ਮੈਂ ਹੀ ਨਹੀਂ ਕਰਦੀ ਸੀ, ਮੈਂ ਹੀ ਨਹੀਂ ਕਰਦੀ ਰਹੀ, ਇੰਨਾ ਚਿਰ ਹੋ ਗਿਆ ਸਾਂਭਣ ਦੀ, ਮੈਂ ਹੀ ਸਾਂਭਣ ਦੀ, ਉਹ ਤੇ ਹੁਣ ਆਈ ਵਿਆਹੀ।
ਤੇ ਉਹ ਤੇ ਮੰਮੀ ਦੀ ਕੀ ਗਲਤੀ ਹੈ? ਤੁਹਾਡੇ ਨਿਆਣੇ ਸਾਹਮਣੇ ਉਹ ਗਲਤੀ ਉਹਦੀ
ਤੇ ਨਾ ਸਾਂਭਣ ਸਾਨ ਕਰਨ ਡੇ ਆ, ਲੋਕਾਂ ਦੀਆਂ ਦਾਦੀਆਂ ਸਾਂਭਦੀਆਂ ਨਹੀਂ ਆ।
ਸਾਂਭਦੀ ਨਹੀਂ, ਆਹੋ ਗੱਲ ਹੀ ਆਉਂਦੀ ਤੈਨੂੰ ਬਸ। ਸ਼ਰਮ ਦੀ ਨਹੀਂ ਗੱਲ ਕਰਨ ਲੱਗੇ ਆ।
ਮੇਰੇ ਨਾਲ ਨਾ ਬੋਲੋ ਨਾ, ਠੀਕ ਆ ਬਹੁਤਾ।
ਨਹੀਂ, ਹੁਣ ਡਰ ਪੈ ਗਿਆ ਸੀ ਨਾ, ਪਤਾ ਲੱਗ ਗਿਆ ਨਾ, ਮੰਮੀ ਦਾ ਫੋਨ ਆ ਗਿਆ ਹੋਣਾ ਵਾ ਵੀ ਕੀ ਗੱਲ ਹੋਈ ਇੱਥੇ, ਤਾਂ ਉਹ ਚੱਲੀ ਹੋਣੀ।
ਤੇ ਆ ਜਾਣਾ ਹੈ, ਮੈਂ ਕਾਹਤੋਂ ਡਰਨਾ ਵਾ? ਮੈਂ ਸਗੋਂ ਕਹਿਣ ਡਈ ਆ।
ਲੱਗ ਹੀ ਜਾਣਾ ਪਤਾ, ਕੋਈ ਗੱਲ ਨਹੀਂ।
ਹੁਣ ਕੋਈ ਗੱਲ ਨਹੀਂ, ਮੈਂ ਵੀ ਗੱਲ ਕਰ ਲੂੰਗੀ ਉਹਨਾਂ ਨਾਲ।
ਗੱਲ ਭਰਨ ਤੂੰ ਕੀ ਕਰਨੀ ਹੈ? ਤੂੰ ਮਾੜੀ ਮੋਟੀ ਬੰਦੇ ਨੂੰ ਕਰਨੀ ਚਾਹੀਦੀ, ਮੈਂ ਕੀ ਕਰਨ ਡਿਆ, ਕੀ ਨਹੀਂ ਕਰਨ ਡਿਆ। ਕੋਈ ਗੱਲ ਨਹੀਂ, ਮੈਂ ਇਹਨੂੰ ਕਹਿ ਦਿੰਦਾ ਵਾ ਵੀ ਜਾ ਆਪਣੇ ਪਿੰਡ, ਫਿਰ ਇਹੋ ਕਿ ਚਾਹੁੰਦੀ ਤੂੰ?
ਤੇ ਜਾਣਾ ਤੇ ਹੈ ਹੀ ਆ ਨਾ ਕੁੜੀ ਨੇ, ਇੱਥੇ ਤੇ ਸਾਰੀ ਉਮਰ ਬੈਠੀ ਰਹਿਣਾ।
ਜੇ ਕਿਤੇ ਕੁੜੀ ਦਸ ਦਿਨ ਆ ਹੀ ਗਈ ਆ, ਤੁਹਾਨੂੰ ਹੋ ਗਈ ਆ ਤੁਹਾਨੂੰ।
ਜੇ ਕੁੜੀ ਆ ਗਈ ਨਾ ਦੱਸ ਦੇਣ ਤੇ ਚੁੱਪ ਕੀਤੀ ਰਵੇ, ਘਰ 'ਚ ਲੜਾਈਆਂ ਨਹੀਂ ਪਵਾਈਦੀਆਂ, ਨਨਾਣੇ ਸਭ ਕੁਝ ਕਰਵਾਉਂਦੀਆਂ ਹੁੰਦੀਆਂ ਵਾ।
ਮੇਰੀ ਸੁਣ ਲੈ ਗੱਲ, ਜੇ ਕੁੜੀ ਨੂੰ ਕੁਛ ਵੀ ਕਿਹਾ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ।
ਭੈਣ ਦਾ ਤੇ ਬੜਾ ਦੁੱਖ ਹੋਣ ਡਿਆ ਵਾ, ਘਰ ਵਾਲੀ ਨਹੀਂ ਦਿਖਣ ਡਈ। ਕੋਈ ਗੱਲ ਨਹੀਂ, ਘਰ ਵਾਲੀ ਨੇ ਕੰਮ ਆਉਣਾ ਵਾ। ਕਦੋਂ ਦੀ ਘਰ ਸਾਂਭਣ ਡਈ ਇਹਨਾਂ ਦਾ ਮੈਂ, ਅੱਜ ਇਹਨਾਂ ਨੂੰ ਗੱਲਾਂ ਆਉਣ ਲੱਗ ਪਈਆਂ ਵਾ। ਮੈਂ ਵੀ ਨਾ ਜਾਣ ਕੇ ਹੀ ਕਿਹਾ ਸੀ ਕਿ ਮੈਂ ਪਿੰਡ ਚੱਲੀ ਆ। ਮੈਂ ਵੀ ਵੇਖਣਾ ਸੀ ਕਿ ਭਲਾ ਇਹ ਜਾਂਦੀ ਆ ਆਪਣੇ ਪਿੰਡ ਕਿ ਨਹੀਂ ਜਾਂਦੀ। ਇਹੋ ਤੇ ਮੈਂ ਚਾਹੁਣ ਡਈ ਸੀ, ਇਹਦੇ ਮੂੰਹੋਂ ਸੁਣ ਹੀ ਲਿਆ ਕਿ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਆ, ਜਾਣਾ ਵਾ ਤੇ ਜਾ।